ਨਹੀਂ ਨਹੀਂ, ਵੇਖੋ, ਕੰਗਨਾ ਰਣੌਤ ਦੀ ਫਿਲਮ ਤੇ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਕਿ ਪਾਬੰਦੀ ਲੱਗਣੀ ਚਾਹੀਦੀ ਹੈ।
ਪੰਜਾਬ 'ਚ ਬੈਨ ਹੋਏਗੀ?
ਪੰਜਾਬ 'ਚ ਵੀ ਜੇ ਮਤਲਬ ਬੈਨ ਕਿਉਂ ਨਹੀਂ ਹੋਊਗੀ? ਕੰਗਨਾ ਰਣੌਤ ਜਿਹੜੀ ਆ, ਜੇ ਗਲਤ ਸਾਡੇ ਸਿੱਖਾਂ ਦੇ ਖਿਲਾਫ ਜੇ ਕੋਈ ਕਮੈਂਟ ਕਰਦੀ ਆ, ਤਾਂ ਉਹਨੂੰ ਕਿੱਦਾਂ ਇਜਾਜ਼ਤ ਦਿਆਂਗੇ? ਸਮਝੇ ਕਿ ਨਹੀਂ ਗੱਲ? ਪਰ ਮੈਂ ਤਾਂ ਮਤਲਬ ਇਹ ਗੱਲ ਕਹੂੰਗਾ ਕਿ ਬੀਜੇਪੀ ਨੂੰ, ਉਹ ਇਸ ਵੇਲੇ ਲੋਕ ਸਭਾ ਦੇ ਵਿੱਚ ਬੀਜੇਪੀ ਦੀ ਇੱਕ ਨਾਮਜ਼ਦ ਮੈਂਬਰ ਹੈ ਔਰ ਬੀਜੇਪੀ ਨੂੰ ਉਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਕਿ ਉਹਦਾ ਦਿਮਾਗੀ ਇਲਾਜ ਵੀ ਕਰਾਉਣ ਵਾਲੀ ਗੱਲ ਆ ਗਈ, ਉਹਨੂੰ ਨਾ ਕੋਈ ਪਤਾ ਨਾ ਥਹੁ, ਪਤਾ ਨਹੀਂ ਕੀ ਬੋਲ ਦਿੰਦੀ ਯਾਰ ਉਹ। ਔਰ ਇੰਨਾ ਗਲਤ ਬੋਲਦੀ ਆ, ਤਣਾਅ ਪੈਦਾ ਕਰਦੀ ਆ। ਔਰ ਬੀਜੇਪੀ ਨੂੰ ਮਤਲਬ ਜਿਹੜਾ ਕੰਗਨਾ ਰਣੌਤ ਨੂੰ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਜਿਹੜਾ ਉਹਨੇ ਘੱਟ ਗਿਣਤੀਆਂ ਦੇ ਖਿਲਾਫ ਔਰ ਖਾਸ ਤੌਰ ਤੇ ਜਿਹੜਾ ਉਹਨੇ ਕਿਸਾਨ ਅੰਦੋਲਨ ਦੇ ਬਾਰੇ ਕਮੈਂਟ ਕੀਤੇ ਆ, ਉਹ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਨਹੀਂ ਨਹੀਂ, ਵੇਖੋ, ਕੰਗਨਾ ਰਣੌਤ ਦੀ ਫਿਲਮ ਤੇ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਕਿ ਪਾਬੰਦੀ ਲੱਗਣੀ ਚਾਹੀਦੀ ਹੈ।
ਪੰਜਾਬ 'ਚ ਬੈਨ ਹੋਏਗੀ?
ਪੰਜਾਬ 'ਚ ਵੀ ਜੇ ਮਤਲਬ ਬੈਨ ਕਿਉਂ ਨਹੀਂ ਹੋਊਗੀ? ਕੰਗਨਾ ਰਣੌਤ ਜਿਹੜੀ ਆ, ਜੇ ਗਲਤ ਸਾਡੇ ਸਿੱਖਾਂ ਦੇ ਖਿਲਾਫ ਜੇ ਕੋਈ ਕਮੈਂਟ ਕਰਦੀ ਆ, ਤਾਂ ਉਹਨੂੰ ਕਿੱਦਾਂ ਇਜਾਜ਼ਤ ਦਿਆਂਗੇ? ਸਮਝੇ ਕਿ ਨਹੀਂ ਗੱਲ? ਪਰ ਮੈਂ ਤਾਂ ਮਤਲਬ ਇਹ ਗੱਲ ਕਹੂੰਗਾ ਕਿ ਬੀਜੇਪੀ ਨੂੰ, ਉਹ ਇਸ ਵੇਲੇ ਲੋਕ ਸਭਾ ਦੇ ਵਿੱਚ ਬੀਜੇਪੀ ਦੀ ਇੱਕ ਨਾਮਜ਼ਦ ਮੈਂਬਰ ਹੈ ਔਰ ਬੀਜੇਪੀ ਨੂੰ ਉਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਕਿ ਉਹਦਾ ਦਿਮਾਗੀ ਇਲਾਜ ਵੀ ਕਰਾਉਣ ਵਾਲੀ ਗੱਲ ਆ ਗਈ, ਉਹਨੂੰ ਨਾ ਕੋਈ ਪਤਾ ਨਾ ਥਹੁ, ਪਤਾ ਨਹੀਂ ਕੀ ਬੋਲ ਦਿੰਦੀ ਯਾਰ ਉਹ। ਔਰ ਇੰਨਾ ਗਲਤ ਬੋਲਦੀ ਆ, ਤਣਾਅ ਪੈਦਾ ਕਰਦੀ ਆ। ਔਰ ਬੀਜੇਪੀ ਨੂੰ ਮਤਲਬ ਜਿਹੜਾ ਕੰਗਨਾ ਰਣੌਤ ਨੂੰ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਜਿਹੜਾ ਉਹਨੇ ਘੱਟ ਗਿਣਤੀਆਂ ਦੇ ਖਿਲਾਫ ਔਰ ਖਾਸ ਤੌਰ ਤੇ ਜਿਹੜਾ ਉਹਨੇ ਕਿਸਾਨ ਅੰਦੋਲਨ ਦੇ ਬਾਰੇ ਕਮੈਂਟ ਕੀਤੇ ਆ, ਉਹ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਨਹੀਂ ਨਹੀਂ, ਵੇਖੋ, ਕੰਗਨਾ ਰਣੌਤ ਦੀ ਫਿਲਮ ਤੇ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਕਿ ਪਾਬੰਦੀ ਲੱਗਣੀ ਚਾਹੀਦੀ ਹੈ।
ਪੰਜਾਬ 'ਚ ਬੈਨ ਹੋਏਗੀ?
ਪੰਜਾਬ 'ਚ ਵੀ ਜੇ ਮਤਲਬ ਬੈਨ ਕਿਉਂ ਨਹੀਂ ਹੋਊਗੀ? ਕੰਗਨਾ ਰਣੌਤ ਜਿਹੜੀ ਆ, ਜੇ ਗਲਤ ਸਾਡੇ ਸਿੱਖਾਂ ਦੇ ਖਿਲਾਫ ਜੇ ਕੋਈ ਕਮੈਂਟ ਕਰਦੀ ਆ, ਤਾਂ ਉਹਨੂੰ ਕਿੱਦਾਂ ਇਜਾਜ਼ਤ ਦਿਆਂਗੇ? ਸਮਝੇ ਕਿ ਨਹੀਂ ਗੱਲ? ਪਰ ਮੈਂ ਤਾਂ ਮਤਲਬ ਇਹ ਗੱਲ ਕਹੂੰਗਾ ਕਿ ਬੀਜੇਪੀ ਨੂੰ, ਉਹ ਇਸ ਵੇਲੇ ਲੋਕ ਸਭਾ ਦੇ ਵਿੱਚ ਬੀਜੇਪੀ ਦੀ ਇੱਕ ਨਾਮਜ਼ਦ ਮੈਂਬਰ ਹੈ ਔਰ ਬੀਜੇਪੀ ਨੂੰ ਉਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਕਿ ਉਹਦਾ ਦਿਮਾਗੀ ਇਲਾਜ ਵੀ ਕਰਾਉਣ ਵਾਲੀ ਗੱਲ ਆ ਗਈ, ਉਹਨੂੰ ਨਾ ਕੋਈ ਪਤਾ ਨਾ ਥਹੁ, ਪਤਾ ਨਹੀਂ ਕੀ ਬੋਲ ਦਿੰਦੀ ਯਾਰ ਉਹ। ਔਰ ਇੰਨਾ ਗਲਤ ਬੋਲਦੀ ਆ, ਤਣਾਅ ਪੈਦਾ ਕਰਦੀ ਆ। ਔਰ ਬੀਜੇਪੀ ਨੂੰ ਮਤਲਬ ਜਿਹੜਾ ਕੰਗਨਾ ਰਣੌਤ ਨੂੰ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਜਿਹੜਾ ਉਹਨੇ ਘੱਟ ਗਿਣਤੀਆਂ ਦੇ ਖਿਲਾਫ ਔਰ ਖਾਸ ਤੌਰ ਤੇ ਜਿਹੜਾ ਉਹਨੇ ਕਿਸਾਨ ਅੰਦੋਲਨ ਦੇ ਬਾਰੇ ਕਮੈਂਟ ਕੀਤੇ ਆ, ਉਹ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਨਹੀਂ ਨਹੀਂ, ਵੇਖੋ, ਕੰਗਨਾ ਰਣੌਤ ਦੀ ਫਿਲਮ ਤੇ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਕਿ ਪਾਬੰਦੀ ਲੱਗਣੀ ਚਾਹੀਦੀ ਹੈ।
ਪੰਜਾਬ 'ਚ ਬੈਨ ਹੋਏਗੀ?
ਪੰਜਾਬ 'ਚ ਵੀ ਜੇ ਮਤਲਬ ਬੈਨ ਕਿਉਂ ਨਹੀਂ ਹੋਊਗੀ? ਕੰਗਨਾ ਰਣੌਤ ਜਿਹੜੀ ਆ, ਜੇ ਗਲਤ ਸਾਡੇ ਸਿੱਖਾਂ ਦੇ ਖਿਲਾਫ ਜੇ ਕੋਈ ਕਮੈਂਟ ਕਰਦੀ ਆ, ਤਾਂ ਉਹਨੂੰ ਕਿੱਦਾਂ ਇਜਾਜ਼ਤ ਦਿਆਂਗੇ? ਸਮਝੇ ਕਿ ਨਹੀਂ ਗੱਲ? ਪਰ ਮੈਂ ਤਾਂ ਮਤਲਬ ਇਹ ਗੱਲ ਕਹੂੰਗਾ ਕਿ ਬੀਜੇਪੀ ਨੂੰ, ਉਹ ਇਸ ਵੇਲੇ ਲੋਕ ਸਭਾ ਦੇ ਵਿੱਚ ਬੀਜੇਪੀ ਦੀ ਇੱਕ ਨਾਮਜ਼ਦ ਮੈਂਬਰ ਹੈ ਔਰ ਬੀਜੇਪੀ ਨੂੰ ਉਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਕਿ ਉਹਦਾ ਦਿਮਾਗੀ ਇਲਾਜ ਵੀ ਕਰਾਉਣ ਵਾਲੀ ਗੱਲ ਆ ਗਈ, ਉਹਨੂੰ ਨਾ ਕੋਈ ਪਤਾ ਨਾ ਥਹੁ, ਪਤਾ ਨਹੀਂ ਕੀ ਬੋਲ ਦਿੰਦੀ ਯਾਰ ਉਹ। ਔਰ ਇੰਨਾ ਗਲਤ ਬੋਲਦੀ ਆ, ਤਣਾਅ ਪੈਦਾ ਕਰਦੀ ਆ। ਔਰ ਬੀਜੇਪੀ ਨੂੰ ਮਤਲਬ ਜਿਹੜਾ ਕੰਗਨਾ ਰਣੌਤ ਨੂੰ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਜਿਹੜਾ ਉਹਨੇ ਘੱਟ ਗਿਣਤੀਆਂ ਦੇ ਖਿਲਾਫ ਔਰ ਖਾਸ ਤੌਰ ਤੇ ਜਿਹੜਾ ਉਹਨੇ ਕਿਸਾਨ ਅੰਦੋਲਨ ਦੇ ਬਾਰੇ ਕਮੈਂਟ ਕੀਤੇ ਆ, ਉਹ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ।